ਕੀ ਨਾਂ ਤੁਹਾਡਾ ਜੀ?
ਅ, ਮੇਰਾ ਨਾਮ ਰਬਦੀਪ ਸਿੰਘ ਹੈ ਜੀ।
ਇਹ ਕੀ ਘਟਨਾ ਹੋਈ ਸੀ ਇਹ?
ਅ, ਸ- ਇੱਕ ਲੜਕੇ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਘਰ ਦੇ ਵਿੱਚ ਤੇ ਉਹ ਉਸ ਨੇ ਵਾਰਦਾਤ ਕੀਤੀ ਜੀ ਤੇ ਵਾਰਦਾਤ ਤੋਂ ਤੁਰੰਤ ਹੀ ਅਸੀਂ ਅ, ਚੌਂਕੀ 'ਚ ਇਤਲਾਹ ਕੀਤੀ। ਫਰੀਦਕੋਟ ਪੁਲਿਸ ਦਾ ਮੈਂ ਬਹੁਤ ਧੰਨਵਾਦ ਕਰਦਾ ਜੀ। ਤੁਰੰਤ ਹੀ ਵੀਹ ਤੋਂ ਪੱਚੀ ਮਿੰਟਾਂ ਦੇ ਵਿੱਚ ਪੁਲਿਸ ਨੇ ਪਹੁੰਚ ਕੇ ਤੇ ਬੰਦਾ ਰਿਕਵਰੀ ਕੀਤਾ, ਸਮਾਨ ਰਿਕਵਰੀ ਕੀਤਾ। ਜਿੰਨਾ ਟੋਟਲ ਮੇਰਾ ਸਮਾਨ ਸੀਗਾ ਸਾਰਾ ਮੈਨੂੰ ਅ, ਅ, ਦਵਾ ਕੇ ਦਿੱਤਾ ਜੀ। ਸਮਾਨ ਮੇਰੇ ਕੋਲੇ ਪ੍ਰੈਜ਼ੈਂਟ ਆ ਗਿਆ ਜੀ ਤੇ ਮੈਂ ਪੰਜਾਬ ਪੁਲਿਸ ਦਾ, ਫਰੀਦਕੋਟ ਪੁਲਿਸ ਦਾ ਬਹੁਤ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਨਾ ਇਹ ਬੰਦਿਆਂ ਨੂੰ ਨੱਥ ਪਾਈ ਜਾਵੇ।
ਕੀ ਸਮਾਨ ਸੀ ਔਰ ਕਿੰਨਾ ਕੁ ਸੀ, ਕੀ ਸੀਗਾ?
ਅ, ਕੁਛ ਕੈਸ਼ ਸੀਗਾ ਜੀ, ਕੁਛ ਗੋਲਡ ਸੀਗਾ ਤੇ ਟੋਟਲ ਸਮਾਨ ਦੀ ਰਿਕਵਰੀ ਹੋ ਗਈ ਹੈ ਜੀ।
ਤੇ ਤੁ- ਤੁਸੀਂ ਕੀ ਕਾਰੋਬਾਰ ਕਰਦੇ ਹੋ?
ਮੇਰਾ ਅ, ਇੱਕ ਸ਼ੋਰੂਮ ਹੈ ਜੀ ਤੇ ਖੇਤੀਬਾੜੀ ਦਾ ਕੰਮ ਕਰਦਾ ਜੀ ਮੈਂ ਨਾਲ।
ਅਹ ਕਿੰਨੇ ਵਜੇ ਨੂੰ ਇਹ ਘਟਨਾ ਵਾਪਰੀ ਹੈ ਔਰ ਤੁਸੀਂ ਪਰਿਵਾਰ ਕਿੱਥੇ ਸੀ ਔਰ ਕਿਸ ਤਰੀਕੇ ਦੇ ਨਾਲ ਘਟਨਾ ਹੋਈ ਸਾਰੀ?
ਕਿੰਨੇ ਚਿਰ ਚ
ਅਸੀਂ ਸ਼ਾਪ ਤੋਂ ਜਦੋਂ ਘਰ ਵਾਪਸ ਜਾ ਰਹੇ ਸੀਗੇ ਜੀ, ਘਰ ਦੇ ਜਿੱਦਾਂ ਹੀ ਅਸੀਂ ਜਾ ਕੇ ਲੋਕ ਖੋਲ੍ਹਦੇ ਹਾਂ ਜੀ, ਸਾਰੇ ਘਰ ਦੀ ਤੋੜ ਫੋੜ ਕੀਤੀ ਵੀ ਸੀਗੀ। ਲੋਕਰ ਵੀ ਗਾਇਬ ਸੀਗਾ ਜਿਹਦੇ ਵਿੱਚ ਕੈਸ਼ ਤੇ ਗੋਲਡ ਸੀਗਾ ਜੀ। ਤੇ ਉਹ ਤੁਰੰਤ ਹੀ ਅਸੀਂ ਪੁਲਿਸ ਪਾਰਟੀ ਨੂੰ ਇਤਲਾਹ ਕੀਤੀ ਜੀ। ਸਾਡੇ ਕੋਲੇ ਵੀਹ ਮਿੰਟਾਂ ਦੇ ਵਿੱਚ ਪੱਚੀ 'ਚ ਪੁਲਿਸ ਪਾਰਟੀ ਪਹੁੰਚ ਗਈ, ਐਸ ਐਚ ਓ ਸਾਹਿਬ ਪਹੁੰਚ ਗਏ, ਡਿਪਟੀ ਸਾਹਿਬ ਪਹੁੰਚ ਗਏ, ਐਸ ਪੀ ਸਾਹਿਬ ਪਹੁੰਚ ਗਏ। ਨਾਲ ਦੀ ਨਾਲ ਤੁਰੰਤ ਮੌਕੇ 'ਤੇ ਕਾਰਵਾਈ ਕਰਕੇ ਮੌਕੇ 'ਤੇ ਬੰਦੇ ਨੂੰ ਸਪੁਰਦ ਕਰਕੇ ਸਾਡੇ ਸਮਾਨ ਦੀ ਰਿਕਵਰੀ ਕਰਵਾਈ ਜੀ। ਮੈਂ ਧੰਨਵਾਦ ਕਰਦਾ ਫਰੀਦਕੋਟ ਪੁਲਿਸ ਦਾ ਤੇ ਤਹਿ ਦਿਲੋਂ ਧੰਨਵਾਦ ਹੈ ਜੀ।
ਹੁਣ ਹਜੇ ਵੀ ਕਈ ਵਾਰ ਇਹ ਲੋਕ ਕਹਿ ਰਹੇ ਆ ਕਿ ਪੁਲਿਸ ਮੌਕੇ ਤੇ ਨਹੀਂ ਪਹੁੰਚਦੀ ਗੀ, ਹੱਲ ਨਹੀਂ ਕਰਦੀ ਗੀ। ਤੁਸੀਂ ਇਹ ਸੁਨੇਹਾ ਉਹ ਲੋਕਾਂ ਨੂੰ ਕੀ ਦੇਣਾ ਚਾਹੁੰਦੇ ਹੋ?
ਮੇਰੇ ਵਾਸਤੇ ਜੀ ਪੁਲਿਸ ਹਰ ਇੱਕ ਵਾਸਤੇ ਹੀ ਰੱਬ ਬਣ ਕੇ ਆਈ ਆ ਜੀ। ਅ, ਇਹ ਆਪਾਂ ਇਹ ਇੱਕ ਸਿਰਫ ਅਫਵਾਹਾਂ ਹੁੰਦੀਆਂ। ਪੰਜਾਬ ਪੁਲਿਸ ਆਪਣੇ ਲਈ ਬਣੀ ਆ, ਆਪਣੀ ਅ, ਸਹਾਇਤਾ ਲਈ ਬਣੀ ਆ ਤੇ ਮੈਂ ਉਹਦੀ ਜਿਉਂਦੀ ਜਾਗਦੀ ਉਦਾਹਰਨ ਆ। ਤੁਸੀਂ ਮੰਨੋ ਵੀਹ ਪੱਚੀ ਮਿੰਟ, ਤੀਹ ਮਿੰਟ ਦੇ ਵਿੱਚ, ਦੋ ਘੰਟਿਆਂ ਦੇ ਵਿੱਚ ਬੰਦਾ ਰਿਕਵਰ ਕਰਕੇ ਸਾਰਾ ਸਮਾਨ ਮੈਨੂੰ ਸਪੁਰਦ ਕਰ।
ਯਾਨੀ ਕਿ ਮੰਨਦੇ ਹੋ ਤੁਹਾਡੀ ਜਿਹੜੀ ਮਿਹਨਤ ਮਜ਼ਦੂਰੀ ਦਾ ਜੋ ਵੀ ਬੈਨੀਫਿਟ ਮਿਲੂਗਾ, ਉਹ ਤੁਹਾਨੂੰ ਜਲਦੀ ਮਿਲ ਜੂ ਸਾਰਾ ਕੁਛ?
ਬ ਬਿਲਕੁਲ ਬਿਲਕੁਲ ਜੀ। ਮੈਂ ਪੰਜਾਬ ਪੁਲਿਸ, ਫਰੀਦਕੋਟ ਪੁਲਿਸ ਦਾ ਖਾਸ ਤੌਰ 'ਤੇ ਧੰਨਵਾਦ ਕਰਦਾ। ਸਾਡੇ ਐਸ ਐਚ ਓ ਸਾਹਿਬ ਆ ਜੀ, ਇੰਚਾਰਜ ਸਾਹਿਬ ਆ, ਡਿਪਟੀ ਸਾਹਿਬ ਆ, ਐਸ ਪੀ ਸਾਹਿਬ ਆ, ਬਹੁਤ ਬਹੁਤ ਐਸ ਐਸ ਪੀ ਮੈਡਮ ਆ ਜੀ, ਬਹੁਤ ਧੰਨਵਾਦ। ਤੇ ਇਹਨਾਂ ਅ, ਬੰਦਿਆਂ ਨੂੰ ਚੰਗੀ ਤਰ੍ਹਾਂ ਨੱਥ ਪਾਈ ਜਾਵੇ ਜੀ, ਤਾਂ ਜੋ ਅੱਗੇ ਤੋਂ ਇਹੋ ਜਿਹੀਆਂ ਹ- ਹਰਕਤਾਂ ਵਾਰਦਾਤਾਂ ਨਾ ਕਰਨ। ਹਰ ਇੱਕ ਦੀ ਹੱਕ ਹਲਾਲ ਦੀ ਕਮਾਈ ਹੁੰਦੀ ਆ ਜੀ। ਤੇ ਧੰਨਵਾਦ।
ਇਹ ਬੰਦੇ ਨੂੰ ਤੁਸੀਂ ਜਾਣਦੇ ਸੀ?
ਅ, ਨਹੀਂ ਜੀ, ਬਹੁਤ ਘੱਟ। ਮੈਂ ਤਾਂ ਇਹ ਬੰਦੇ ਨੂੰ ਅ, ਦੇਖਿਆ ਹੀ ਪਹਿਲੀ ਵਾਰੀ ਆ ਜੀ ਤੇ ਆਪਾਂ ਇਹਦੇ ਨਾਲ ਕੋਈ ਜਾਣਕਾਰੀ ਨਹੀਂ।
ਤੁਹਾਡੇ ਪਿੰਡ ਦਾ ਬੰਦਾ ਹੈ?
ਇਹ ਨਾਲ ਦੇ ਪਿੰਡ ਦਾ ਜੀ, ਪੱਖੀ ਖੁਰਦ ਦਾ ਬੰਦਾ ਜੀ ਇਹ। ਇਹਨੇ ਪਹਿਲਾਂ ਵੀ ਕਾਫੀ ਵਾਰਦਾਤਾਂ ਕੀਤੀਆਂ ਤੇ ਚਲੋ ਨੱਥ ਨਹੀਂ ਪਈ ਗਈ ਇਹਨੂੰ, ਤੇ ਪਰ ਮੈਂ ਇਸ ਵਾਰੀ ਇਹ ਬੇਨਤੀ ਕਰੂੰਗਾ ਇਹ ਚੋਰ ਨੂੰ ਚੰਗੀ ਤਰ੍ਹਾਂ ਨੱਥ ਪਾਈ ਜਾਵੇ ਤਾਂ ਅੱਗੇ ਤੋਂ ਇਹ ਵਾਰਦਾਤਾਂ ਨਾ ਹੋ ਸਕਣ, ਕਿਉਂਕਿ ਹਰ ਇੱਕ ਅ, ਅ, ਆਪਦੀ ਹੱਕ ਦੀ ਕਮਾਈ ਹੁੰਦੀ ਹੈ ਜੀ ਤੇ ਇਹ ਚੋਰਾਂ ਲਈ ਨਹੀਂ ਗੀ। ਇਹ 'ਤੇ ਚੰਗੀ ਤਰ੍ਹਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਧੰਨਵਾਦ।
ਸਾਢੇ ਅੱਠ ਨੌ ਵਜੇ ਇੱਕ ਜ- ਅ, ਸਾਡੇ ਐਸ ਐਚ ਓ ਸਾਹਿਬ ਨੂੰ ਜਾਣਕਾਰੀ ਮਿਲੀ ਸੀ ਕਿ ਜਿਹੜਾ ਗੋਲੇਵਾਲ 'ਚ ਇੱਕ ਪਿੰਡ ਪੈਂਦਾ ਘੋਨੀ ਵਾਲਾ, ਉੱਥੇ ਦਾ ਨਾ ਇੱਕ ਬੰਦਾ ਹੈਗਾ ਜਸਪਾਲ ਸਿੰਘ, ਜਾਣੀ ਕਿ ਜਿਹੜਾ ਉੱਥੇ ਦਾ ਬਸ਼ਿੰਦਾ ਸੀ ਰਬਦੀਪ, ਉਹ ਵੈਸੇ ਤਾਂ ਦੁਕਾਨ ਕਰਦਾ ਆਪਣੇ ਘੋਨੀ ਵਾਲੇ ਉੱਥੇ ਗੋਲੇ ਵਾਲੇ, ਉਹਦੀ ਕੱਪੜਿਆਂ ਦੀ ਰੈਡੀਮੇਡ ਗਾਰਮੈਂਟਸ ਦੀ ਦੁਕਾਨ ਹੈ। ਸ਼ਾਮ ਨੂੰ ਜਦੋਂ ਘਰੇ ਆਏ, ਉਹਨਾਂ ਨੂੰ ਪਤਾ ਲੱਗਾ ਘਰ 'ਚ ਹਾਊਸ ਬ੍ਰੇਕ ਜਿਹਨੂੰ ਕਹਿੰਦੇ ਆ ਉਹ ਹੋਇਆ ਪਿਆ ਸੀ, ਸ਼ੀਸ਼ੇ ਤੋੜ ਕੇ ਕੋਈ ਅੰਦਰ ਵੜਿਆ ਸੀ। ਤਾਂ ਉਹਨਾਂ ਨੇ ਫਿਰ ਚੋਰੀ ਦੀ ਰਪਟ ਕਰਵਾਈ, ਜਿਹਦੇ 'ਚ ਕਾਫੀ ਉਹਨੇ ਭਾਰੀ ਮਾਤਰਾ 'ਚ ਪੈਸੇ, ਚੌਦਾਂ ਕੁ ਲੱਖ ਰੁਪਈਆ ਲਿਖਾਇਆ, ਨਾਲ ਤੋਂ ਕੁਝ ਤੋਲੇ ਸੋਨਾ, ਤਿੰਨ ਚਾਰ ਤੋਲੇ ਸੋਨਾ ਲਿਖਵਾਇਆ ਸੀ। ਸਾਨੂੰ ਜਦੋਂ ਜਾਣਕਾਰੀ ਮਿਲੀ, ਸਾਡੇ ਐਸ ਐਚ ਓ ਸਾਹਿਬ ਨੂੰ, ਉਹ ਮੌਕੇ 'ਤੇ ਪਹੁੰਚੇ, ਫਿਰ ਡੀ ਐਸ ਪੀ ਸਾਹਿਬ ਪਹੁੰਚੇ, ਇੰਚਾਰਜ ਸੀ ਆਈ ਏ ਦੀ ਟੀਮ ਪਹੁੰਚੀ, ਤਾਂ ਅਸੀਂ ਜਾ ਕੇ ਮੌਕੇ 'ਤੇ ਹੀ ਤੁਰੰਤ ਤਫਤੀਸ਼ ਜਿਹਨੂੰ ਵੀ ਕਹਿੰਦੇ ਸ਼ੁਰੂ ਕਰਤੀ ਹੈ। ਅਸੀਂ ਉੱਥੇ ਇਹਦੇ 'ਚ ਖਾਸ ਗੱਲ ਇਹ ਹੈ ਕਿ ਸਾਡੇ ਕੋਲ ਇੱਕ ਸਪੈਸ਼ਲੀ ਟ੍ਰੇਨਡ ਅਲੱਗ-ਅਲੱਗ ਕਿਸਮ ਦੇ ਡੋਗ ਹੈਗੇ ਆ, ਜਿਹਦੇ 'ਚ ਇੱਕ ਸਨਿਫਰ ਡੋਗ ਹੈਗਾ ਜਿਹੜਾ ਪੈੜਾਂ ਫੜਦਾ, ਜਿਹਨੂੰ ਆਪਾਂ ਆਨੇ ਪੰਜਾਬੀ। ਉੱਥੇ ਚੋਰ ਦੀਆਂ ਪੈੜਾਂ ਲੱਗੀਆਂ ਹੋਈਆਂ ਸੀ ਅਤੇ ਉਹ ਸਨਿਫਰ ਡੋਗ ਨੇ ਪੈੜਾਂ ਉਹ ਤਕਰੀਬਨ ਉਹਦੀਆਂ ਜਦੋਂ ਚੋਰ ਦੀਆਂ ਫੜ ਲਈਆਂ ਤਾਂ ਤਕਰੀਬਨ ਉਹ ਪੰਜ ਕਿਲੋਮੀਟਰ ਤੱਕ ਸਾਡਾ ਜਿਹੜਾ ਡੋਗ ਹੈਗਾ ਉਹਨੂੰ ਟਰੇਸ ਕਰਕੇ ਪੁਲਿਸ ਵਾਲੇ ਅਤੇ ਉਹ ਜਾਣੇ ਰਲ ਕੇ ਟਰੇਸ ਕਰਕੇ ਲੈ ਗਏ। ਉਹਨੂੰ ਰਸਤਾ ਸਾਨੂੰ ਜੋ ਦਿਖਾਇਆ ਉੱਤੇ ਹੀ ਚੱਲਦੇ ਚੱਲਦੇ ਅਤੇ ਵਿਦਇਨ ਟੂ ਆਵਰਸ ਅਸੀਂ ਉਹ ਜਾਣੀ ਕਿ ਚੋਰੀ ਚੋਰ ਨੂੰ ਟਰੇਸ ਕਰ ਲਿਆ ਅਤੇ ਜਾਣੀ ਕਿ ਨਾਲੋਂ ਨਾਲ ਸਾਡਾ ਜਿਹੜਾ ਕਿ ਮਾਲ ਸੀ ਉਹ ਰਿਕਵਰ ਹੋ ਗਿਆ। ਤਿੰਨ ਚਾਰ ਤੋਲੇ ਸੋਨਾ ਸੀ, ਪੰਜ ਲੱਖ ਰੁਪਈਆ ਸੀ, ਉਹ ਸਾਰਾ ਹੀ ਰਿਕਵਰ ਕਰ ਲਿਆ। ਚੋ ਉਹ ਫਿਰ ਚੋਰ ਵੀ ਫੜ ਲਿਆ। ਖਾਸੀਅਤ ਇਹਦੇ ਵਿੱਚ ਇਹ ਹੈ ਕਿ ਜਿਹੜਾ ਸਾਡਾ ਸਪੈਸ਼ਲੀ ਟ੍ਰੇਨਡ ਹੈਗਾ, ਚਲੋ ਅਸੀਂ ਵੀ ਮੌਕੇ 'ਤੇ ਤੁਰੰਤ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਅਤੇ ਉਹਨੇ ਸਾਡੀ ਬੜੀ ਜਿਹੜੀ ਟਰੇਸਰ ਡੋਗ ਨੇ ਬੜੀ ਹੈਲਪ ਕੀਤੀ ਹੈ।
ਕਿੰਨੇ ਬੰਦੇ ਨੇ ਚੋਰੀ ਕੀਤੀ? ਇਕੱਲਾ ਹੀ ਸੀ ਇਹ?
ਇਕੱਲਾ ਸੀ ਜੀ, ਇਹ ਇਕੱਲਾ ਹੀ ਸੀ ਜੋ ਹੈਗਾ ਬੰਦਾ ਸੀ ਉਹ, ਨੇੜੇ ਨੇੜੇ ਹੀ ਉੱਥੇ ਜਾਣੀ ਕਿ ਖੇਤਾਂ 'ਚ ਉਹਦਾ ਘਰ ਹੈਗਾ, ਉਹ ਇਕੱਲਾ ਹੀ ਬੰਦਾ ਸੀ।
ਟੋਟਲ ਅਮਾਉਂਟ ਕਿੰਨੀ ਦੱਸੀ ਗਈ ਹੈ ਜੀ?
ਉਹਨੇ ਜਿਹੜੀ ਉਹਨਾਂ ਨੇ ਕੇਰਾਂ ਕਿਉਂਕਿ ਜਦੋਂ ਸ਼ੁਰੂ।